ਆ ਰਿਹਾ ਯਾਰ, ਆਪੇ ਸੌਂ ਲੱਗੇ। ਮੈਂ ਤਾਂ ਮੈਚ ਬਾਰ ਬਾਬਾ ਖੇਡਦਾ ਰਹਿਣਾ। ਇਹ
ਓਏ ਜੋਰ ਨਹੀਂ ਲਾਉਂਦਾ, ਉਹੀ ਖੜ ਜਾਂਦਾ ਜਦੋਂ ਫੜਿਆ ਜਾਂਦਾ ਮੋਟਾ।
ਇਹਦਾ ਆਈਂ ਇਹਦੇ ਮੂਹਰੇ ਹੋਇਆ ਕਰ ਤੂੰ ਮੈਂ ਸੀ।
ਨਾ ਲੱਭੋ ਆਇਆ ਅੱਜ ਯਾਰ।
ਆਈ ਯਾਰ, ਤੈਨੂੰ ਪਤਾ ਯਾਰ, ਜਦੋਂ ਬੰਦਾ ਯਾਰ ਹਾਂ ਉਹਨੂੰ ਬਹੁਤ ਜਾਣ ਪਛਾਣ ਕਰਾਤੀ ਉਹਦੀ ਮੈਂ। ਹੁਣ ਤੈਨੂੰ ਪਤਾ ਹੀ ਆ, ਉਹ ਤਿਆਰੀ ਘੱਟ ਲਾਉਂਦਾ, ਖੇਡਦਾ ਉਹ।
ਖੇਡਦਾ ਬੰਦਾ।
ਚੱਲ ਚੱਲ ਚੱਲ, ਲੰਮੇ ਮਾਰ ਓਏ। ਇਹ ਛੱਡ ਲੈ ਜਾ, ਜਵਾਕ ਜਵਾਕ ਦੇ ਜਵਾਕ ਛੱਡ।
ਇਹ ਕੌਣ ਆ ਤੁਹਾਡੀ ਰਿਸ਼ਤੇਦਾਰੀ ਚੋਂ?
ਹੂੰ, ਮੇਰੀ ਭੈਣ ਦਾ ਮੁੰਡਾ ਹੈ ਬੱਚਾ। ਏ ਚੱਲ ਮੋਟਾ, ਇਹ ਤਾਂ ਬਾਲਾਂ ਦੇ ਮਾਰਦਾ ਕੈਚ।
ਹੂੰ।
ਨਿੱਕਾ ਨਿੱਕਾ ਨਿੱਕਾ। ਮੈਂ ਤਾਂ ਸਾਰੇ ਰੇਡਰ ਬੰਦ ਕਰਤੇ, ਜਾਵਾਂ ਫਿਰ ਮੈਂ।
ਰੇਡਰ ਜਾਂ ਤੂੰ ਵੀ ਕਿ ਜਾਫੀ ਆਂ?
ਮੈਂ ਰੇਡਰ ਆ, ਮੈਂ ਰੇਡਰ ਆ ਯਾਰ ਮੈਂ। ਤੇਰੀ ਭੈਣ ਨੂੰ ਓਏ। ਨਿੱਕੇ ਨੇ ਭੈਣ ਦੀ ਖੁਦੀ ਸਾਰੇ ਬੰਦ ਕਰਤੇ। ਨਿੱਕਾ ਕਹਿੰਦੇ ਆ।
ਤੁਹਾਡੇ ਵਾਲਾ ਵੀ ਵਧੀਆ ਖੇਡਦਾ ਨਾ ਕਬੱਡੀ।
ਹਾਂ, ਇਹ ਜਾਫੀ ਆ ਭੈਣ ਦਾ, ਰੋਜ਼ ਚਾਹੀਦੀ ਕਾ ਪਾ ਜਾ।
ਦੇਖਿਆ ਮੈਨੂੰ ਖੇਡਦੇ ਨੂੰ। ਆਹ ਦੇਖ ਇੱਧਰ ਹੈ ਸੈਂਟੂ।
ਹੂੰ, ਧੱਕਾ ਵਾਲਾ ਕਰਦਾ ਉਹ ਹੁਣ ਰੋਜ਼। ਜਾਵਾਂ ਫਿਰ ਮੈਂ, ਭੈਣ ਦੀ ਫੁੱਦੀ, ਮੈਨੂੰ ਗੁੱਸਾ ਚੜੀ ਜਾਂਦਾ।
ਆਹ ਕਿਹੜੇ ਦਾ ਪਿਆ ਫੋਨ?
ਹੈਲੋ, ਭੇਜਤੀ ਭੇਜਤੀ ਖੰਡ, ਦੇਖ ਲਾ।